ਪੈਲਸ ਵਿੱਚ ਸ਼ਗਨਾਂ ਤੇ ਬੈਠੇ ਮੁੰਡੇ ਨੇ ਉੱਠ ਕੇ ਮਾਈਕ ਵਿੱਚ ਕਰਤੀ announcement, ਸਾਰੇ ਹੀ ਰਿਸ਼ਤੇਦਾਰਾਂ ਨੂੰ ਹੋਣਾ ਪਿਆ ਸ਼ਰਮਿੰਦਾ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਜਦੋਂ ਮੁੰਡਾ ਕੁੜੀ ਨੂੰ ਸ਼ਗਨ ਪੈਣ ਲੱਗਦਾ ਏ ਤਾਂ ਬਹੁਤ ਸਾਰੇ ਰਿਸ਼ਤੇਦਾਰ ਜਾਂ ਪਰਿਵਾਰਕ ਮੈਂਬਰ ਨਵੀਂ ਜੋੜੀ ਉੱਪਰੋਂ ਪੈਸੇ ਵਾਰਨ ਲੱਗ ਜਾਂਦੇ ਨੇ, ਪਰ ਹੁਣ ਇਸ ਮੁੰਡੇ ਨੇ ਸ਼ਗਨਾਂ ਤੋਂ ਉੱਠ ਕੇ ਕਰਤਾ ਆਹ ਕੰਮ। ਦਰਅਸਲ ਜਦੋਂ ਇਸ ਵਿਆਹ ਵਿੱਚ ਮੁੰਡਾ ਕੁੜੀ ਨੂੰ ਸ਼ਗਨ ਪੈ ਰਿਹਾ ਸੀ ਤਾਂ ਮੁੰਡਾ ਕੁੜੀ ਦੇ ਪਰਿਵਾਰ ਵਾਲੇ ਸ਼ਗਨ ਪਾ ਕੇ ਨਵੀਂ ਜੋੜੀ ਉੱਪਰੋਂ ਪੈਸੇ ਵਾਰਨ ਲੱਗ ਜਾਂਦੇ ਨੇ, ਪਰ ਜਿਵੇਂ ਹੀ ਪੈਸੇ ਵਾਰੇ ਜਾਂਦੇ ਨੇ ਤਾਂ ਛੋਟੇ-ਛੋਟੇ ਬੱਚੇ ਆ ਕੇ ਨੋਟ ਚੁੱਕਣ ਲੱਗ ਜਾਂਦੇ ਨੇ, ਜਿਸ ਕਰਕੇ ਫੋਟੋ ਅਤੇ ਵੀਡੀਓ ਬਣਾਉਣ ਵਿੱਚ ਪਰੇਸ਼ਾਨੀ ਹੋਣ ਲੱਗ ਜਾਂਦੀ ਏ, ਜਿਸ ਕਰਕੇ ਵਿਆਹ ਵਾਲਾ ਮੁੰਡਾ ਅੱਕ ਕੇ ਖੜਾ ਹੋ ਜਾਂਦਾ ਹੈ ਅਤੇ ਮਾਈਕ ਫੜ ਕੇ ਉਸ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਬੋਲਦਾ ਹੈ ਕਿ ਆਪਣੇ ਆਪਣੇ ਬੱਚਿਆਂ ਨੂੰ ਫੜ ਕੇ ਆਪਣੇ ਕੋਲ ਬਿਠਾਓ, ਜੇ ਕਿਸੇ ਕੋਲ ਪੈਸੇ ਘੱਟ ਨੇ ਜਾਂ ਨਹੀਂ ਹੈਗੇ ਤਾਂ ਆ ਕੇ ਲੈ ਜਾਓ, ਪਰ ਕਿਰਪਾ ਕਰਕੇ ਸ਼ਗਨ ਖਰਾਬ ਨਾ ਕਰੋ।
अपने अपने बच्चों को अपने पास बिठाइए। पैसे कम हैं तो हमसे आके ले जाइए, शोर खराब मत कीजिए।
ਜਿਸ ਕਰਕੇ ਸਾਰੇ ਹੀ ਰਿਸ਼ਤੇਦਾਰ ਤੇ ਯਾਰ ਦੋਸਤ ਆਪਣੇ ਆਪਣੇ ਬੱਚਿਆਂ ਨੂੰ ਫੜ ਕੇ ਬੈਠ ਜਾਂਦੇ ਨੇ ਅਤੇ ਹਿੱਲਣ ਵੀ ਨਹੀਂ ਦਿੰਦੇ। ਸੋ ਕੀ ਇਸ ਮੁੰਡੇ ਨੇ ਇਸ ਤਰ੍ਹਾਂ ਕਹਿ ਕੇ ਠੀਕ ਕੀਤਾ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।